ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family 'ਚ। ਇੱਥੇ ਹੋ ਗਈ ਜੀ ਬਲੌਗ ਦੀ ਸਟਾਰਟਿੰਗ। ਫਤਿਹ ਕਹਿੰਦਾ ਪੌਪਕੌਰਨ ਖਾਣੇ ਨੇ, ਉਹਦੇ ਲਈ ਪੌਪਕੌਰਨ ਬਣਾਉਣ ਲੱਗੀ ਸੀ, ਨਾਲ ਲੱਗੀ ਸੀ ਦੁੱਧ ਗਰਮ ਕਰਨ, ਕਿਉਂਕਿ ਅੱਜ ਸਵੇਰ ਰਹਿ ਗਿਆ, ਤਾਂ ਕਰਕੇ ਮੈਂ ਕਿਹਾ ਵੀ ਚਲੋ ਹੁਣ ਚਾਹ ਬਣਾਉਣੀ ਸੀ, ਨਾਲ ਗਰਮ ਕਰ ਲੈਂਦੇ ਹਾਂ ਦੁੱਧ, ਕਿਉਂਕਿ ਦੁਪਹਿਰ ਤੋਂ ਬਾਅਦ ਤੁਹਾਨੂੰ ਪਤਾ ਵੀ ਸ਼ਾਮ ਵਾਲੇ ਕੰਮ ਸਟਾਰਟ ਹੋ ਜਾਂਦੇ ਨੇ ਸਾਰੇ। ਆਪਣੇ ਵੀ ਸ਼ਾਮ ਵਾਲੇ ਕੰਮ ਹੋ ਗਏ ਸ਼ੁਰੂ। ਚਾਹ ਨੂੰ ਮੈਂ ਤੇ ਡੈਡ ਜੀ ਸੀ, ਮੰਮੀ ਗਏ ਹੋਏ ਨੇ ਅੱਜ ਨਾਨਕਿਆਂ ਨੂੰ ਗਏ ਹੋਏ ਨੇ, ਮੰਮੀ ਸਰਹੰਦ ਗਏ ਹੋਏ ਸੀਗੇ ਤੇ ਫਤਿਹ ਦੇ ਪਾਪਾ ਗਏ ਹੋਏ ਨੇ ਆਪਣੀ ਡਿਊਟੀ ਤੇ। ਹੁਣ ਬਸ ਜੀ ਸਬਜ਼ੀ ਬਣਾਉਣੇ ਇਹਨਾਂ ਨੇ। ਮੈਨੂੰ ਇਹ ਸੀ, ਮੈਂ ਕਿਹਾ ਚਲੋ ਉਹਦੇ ਪੌਪਕੌਰਨ ਬਣ ਜਾਣ, ਗੈਸ ਘੱਟ ਤੇ ਹੀ ਰਹਿ ਗਈ। ਕਿਉਂਕਿ ਹੁਣ ਦਿਨਾਂ ਦੇ ਮੁਤਾਬਕ ਨਾ ਉਹ ਹੋ ਜਾਂਦਾ ਜੀ, ਛੇਤੀ ਹੋ ਜਾਂਦਾ। ਹੁਣ ਆਇਆ ਵੀ ਨਾਲੇ ਸਬਜ਼ੀ ਦੀ ਤਿਆਰੀ ਕਰਦੇ ਆ, ਨਾਲੇ ਪੀਂਦੇ ਆ ਚਾਹ।
ਬਲੈਕ ਚਨੇ ਭਿਉਂ ਕੇ ਰੱਖੇ ਪਏ ਸੀ ਜੀ ਸੁਬਾਹ ਦੇ। ਕਿਉਂਕਿ ਜੀ ਹਜੇ ਟਾਈਮ ਹੈਗਾ ਸੀ, ਤਾਂ ਕਰਕੇ ਇਹ ਆ ਵੀ ਚੱਲ ਜਦ ਨੂੰ ਚਣੇ ਬੋਇਲ ਹੋਣਗੇ ਵੀ ਫਿਰ ਉਦੋਂ ਤੱਕ ਸ਼ਾਮ ਦੇ ਹੋਰ ਜਿਹੜੇ ਕੰਮ ਕਾਰ ਕਰਨੇ ਨੇ ਉਹ ਕਰ ਲੈਣੇ। ਹੁਣ ਪੀਂਦੇ ਹਾਂ ਚਾਹ, ਚਾਹ ਪੀ ਕੇ ਫਿਰ ਕਰਦੇ ਹਾਂ ਹੋਰ ਸ਼ਾਮ ਦੇ ਕੰਮ ਕਾਰ।
ਬਸ ਜੀ, ਫਿਰ ਆਪਾਂ ਚਾਹ ਪਾਣੀ ਪੀ ਕੇ ਹੋ ਗਏ ਸੀ ਇੱਥੇ ਕੰਮ ਦੇ ਕੰਮਾਂ ਕਾਰਾਂ ਨੂੰ ਸਟਾਰਟ, ਕਿਉਂਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟੀ ਹਾਂ ਨਾ ਵੀ ਮੰਮੀ ਅੱਜ ਗਏ ਹੋਏ ਨੇ, ਉਹਨਾਂ ਦੇ ਕਰਕੇ ਫਿਰ ਮੈਨੂੰ ਇਹ ਸੀ ਜਿਹੜੇ ਕੱਪੜੇ ਧੋਤੇ ਹੋਏ ਸੀ ਵੀ ਉਹ ਵੀ ਸੁੱਕੇ ਹੋਏ ਨੇ, ਉਹ ਵੀ ਟਾਈਮ ਸਿਰ, ਕਿਉਂਕਿ ਜੀ ਹੁਣ ਤਾਂ ਨਾ ਮੌਸਮ ਇਹ ਹੋ ਗਿਆ ਵੀ ਜੇ ਕੱਪੜੇ ਤਾਰਾਂ ਤੋਂ ਲਾਹੁੰਦੇ ਲਾਹੁੰਦੇ ਨਾ ਲੇਟ ਹੋ ਜਾਈਏ, ਫਿਰ ਇਹ ਹੋ ਜਾਂਦਾ ਵੀ ਹੁਣ ਤਰੇਲ ਜਿਹੀ ਪੈਣ ਲੱਗ ਗਈ ਹੈ ਨਾ, ਫਿਰ ਸਿੱਲੇ ਸਿੱਲੇ ਜਿਹੇ ਲੱਗਣ ਲੱਗ ਜਾਂਦੇ ਨੇ। ਤਾਂ ਕਰਕੇ ਪਹਿਲਾਂ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਤੈਅ ਲੱਗੂ ਜਾਂ ਨਹੀਂ ਲੱਗੂ ਉਹ ਬਾਅਦ ਵਿੱਚ ਦੇਖਦੀ ਹਾਂ, ਬਟ ਇਹ ਆ ਵੀ ਜਿਹੜੇ ਸੁੱਕੇ ਕੱਪੜੇ ਨੇ ਉਹ ਰੱਖ ਦੇਵਾਂ ਇੱਕ, ਮੈਂ ਕਿਹਾ ਚੇਅਰ 'ਤੇ ਫਿਰ ਮੈਂ ਰੱਖ ਦਿੰਦੀ ਹੁੰਦੀ ਹਾਂ ਜੀ। ਚਲੋ ਐਂ ਹੁੰਦਾ ਵੀ ਜਦ ਫਿਰ ਟਾਈਮ ਲੱਗਦਾ ਫਿਰ ਵਿੱਚ ਜੀ, ਕਿਉਂਕਿ ਇਹ ਸੀਗਾ ਵੀ ਜੇ ਹੁਣ ਟਾਈਮ ਹੁੰਦਾ ਬਟ ਫਿਰ ਤਾਂ ਮੈਂ ਤੈਅ ਲਗਾ ਵੀ ਦਿੰਦੀ, ਪਰ ਹੁਣ ਮੇਰੇ ਕੋਲ ਟਾਈਮ ਹੈ ਨਹੀਂ ਸੀ ਕਿਉਂਕਿ ਤੜਕੇ ਦੀ ਵੀ ਤਿਆਰੀ ਕਰਨੀ ਸੀ। ਕੁਛ ਇਹ ਸੀਗਾ ਨਾਲ ਵੀ ਮੈਂ ਜਿਵੇਂ ਚਣੇ ਦਾ ਬੋਇਲ ਹੋਣੇ ਰੱਖੇ ਹੋਏ ਸੀਗੇ ਨਾਲ, ਫਿਰ ਮੈਨੂੰ ਇਹ ਸੀ ਵੀ ਜਿਵੇਂ ਭੁਰਜੀ ਬਣਾਉਣੀ ਸੀ ਮੈਂ ਪਾਲਕ ਭੁਰਜੀ। ਜਿਵੇਂ ਮੈਂ ਹੁਣ ਤੁਹਾਨੂੰ ਪਿਛਲੇ ਬਲੌਗ 'ਚ ਵੀ ਦੱਸ ਕੇ ਹਟੀ ਹਾਂ ਨਾ ਵੀ ਸਰਦੀਆਂ ਦੇ ਮੌਸਮ ਵਿੱਚ ਤੁਸੀਂ ਵੱਧ ਤੋਂ ਵੱਧ ਹਰੀਆਂ ਚੀਜ਼ਾਂ, ਮਤਲਬ ਹਰੀ ਸਬਜ਼ੀਆਂ ਲੈਣ ਦੀ, ਸਲਾਦ ਲੈਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਪਾਲਕ ਦੇ ਵਿੱਚ ਤੁਹਾਨੂੰ ਪਤਾ ਵੈਸੇ ਵੀ ਬਹੁਤ ਜ਼ਿਆਦਾ ਤਾਕਤ ਹੁੰਦੀ ਆ, ਰਿਚ ਆਫ ਆਇਰਨ ਹੋ ਜਾਂਦੀ ਹੈ ਨਾ ਜੀ। ਅਤੇ ਪਰ ਇਹ ਹੋ ਗਿਆ ਸੀ ਫਿਰ ਮੈਨੂੰ, ਮੈਂ ਕਿਹਾ ਵੀ ਨਾਲੇ ਉਹਨਾਂ ਦਾ ਮਸਾਲਾ ਵੀ ਚਣਿਆਂ ਦੀ ਸਬਜ਼ੀ ਦਾ ਮਸਾਲਾ ਤਿਆਰ ਕਰਦੀ ਹਾਂ, ਨਾਲੇ ਮੈਂ ਕਰਦੀ ਹਾਂ ਜੀ ਭੁਰਜੀ ਦਾ, ਕਿਉਂਕਿ ਭੁਰਜੀ ਦਾ ਤਾਂ ਇਹ ਸੀਗਾ ਵੀ ਮੈਂ ਪਾਲਕ ਔਰ ਥੋੜ੍ਹੀ ਮੇਥੀ ਲੈ ਲਈ ਸੀ, ਕੁਛ ਧਨੀਆ ਸੀਗਾ ਆਪਣੇ, ਬਸ ਇੱਦਾਂ ਮਿਕਸ ਬਣਾਈ ਸੀ, ਇਕੱਲੀ ਪਾਲਕ ਨਹੀਂ ਸੀ ਬਣਾਈ। ਅਤੇ ਵੀ ਆਲੂ ਵੀ ਕੱਟਣ ਵਾਲੇ ਸੀ ਇਹਦੇ ਨੂੰ ਵੀ ਇਹ ਵੀ ਮਤਲਬ ਇਹ ਸੀਗਾ ਨਾ ਵੀ ਭੁਰਜੀ ਦੀ ਤਿਆਰੀ ਕਰਦੇ ਵੀ ਲੇਟ ਹੋ ਜਾਣਾ ਹੈ ਨਾ, ਟਾਈਮ ਲੱਗ ਜਾਂਦਾ, ਜਿਵੇਂ ਆਲੂ ਵੀ ਕੱਟਣੇ ਨੇ ਕੁਛ ਥੋੜ੍ਹੇ ਜਿਹੇ, ਹੁਣ ਦਿਨਾਂ ਦਾ ਵੀ ਫਰਕ ਪੈਣ ਕਰਕੇ ਇਹ ਹੋ ਜਾਂਦਾ ਜਲਦੀ ਸ਼ਾਮ ਸ਼ਾਮ ਜਿਹੀ ਲੱਗਣ ਲੱਗ ਜਾਂਦੀ ਹੈ ਇਹ। ਬਸ ਇਹ ਹੋ ਗਿਆ ਨਾਲ ਦੀ ਨਾਲ। ਮੈਂ ਕਿਹਾ ਹੁਣ ਵੀ ਪਾਲਕ ਸਮਾਰ ਕੇ ਕੱਟਦੀ ਹਾਂ, ਨਾਲੇ ਧਨੀਆ ਸਮਾਰਨ ਵਾਲਾ ਸੀਗਾ, ਆਲੂ ਕੱਟਣੇ ਸੀ। ਮਤਲਬ ਅੱਜ ਤਾਂ ਨਾ ਕਾਫੀ ਕੁਛ ਇੱਕਦਮ ਜਿਹਾ ਇਕੱਠਾ ਹੋ ਗਿਆ ਨਾ, ਕਿਉਂਕਿ ਜੀ ਸਬਜ਼ੀਆਂ ਦੀ ਤਿਆਰੀ ਕਰਨ ਨੂੰ ਫਿਰ ਵੀ ਟਾਈਮ ਤਾਂ ਲੱਗਦਾ ਹੀ ਆ, ਹੈ ਨਾ। ਇਹ ਸੀਗਾ ਵੀ ਜਿਵੇਂ ਪਾਲਕ ਵਗੈਰਾ, ਪਾਲਕ ਮੇਥੀ ਹੈ ਨਾ, ਉਹ ਵੀ ਸਮਾਰਨ ਵਾਲੀ ਸੀ, ਤਾਂ ਕਰਕੇ ਵੀ ਟਾਈਮ ਕੁਛ ਇਹ ਹੋ ਜਾਂਦਾ ਵੀ ਜਿਵੇਂ ਫਤਿਹ ਦੇ ਪਾਪਾ ਵੀ ਨਹੀਂ ਸੀ ਆਏ ਹੈਗੇ। ਹਾਂ, ਅਗਰ ਉਹ ਆ ਜਾਂਦੇ ਹੁੰਦੇ ਨੇ, ਫਿਰ ਉਹ ਹਜੇ ਮੇਰੀ ਵਿੱਚ ਹੈਲਪ ਕਰਵਾ ਦਿੰਦੇ ਹੁੰਦੇ ਨੇ ਜਦ ਨੂੰ, ਕਿਉਂਕਿ ਹੁਣ ਇਹ ਆ ਵੀ ਜਿਵੇਂ ਹੁਣ ਉਹ ਜਸਟ ਆਏ ਨੇ ਹੈ ਨਾ, ਆਉਂਦੇ ਆਉਂਦੇ ਹੀ ਫਿਰ ਇਹ ਹੁੰਦਾ ਵੀ ਚਾਹ ਪਾਣੀ ਵੀ ਪੀਣਾ ਹੁੰਦਾ ਹੈ ਨਾ, ਟਾਈਮ ਲੱਗ ਜਾਂਦਾ ਏ ਕੁਛ ਨਾ ਕੁਛ। ਫਿਰ ਜਦ ਨੂੰ ਸਬਜ਼ੀ ਦਾ ਲੇਟ ਹੋ ਜਾਣਾ ਏ। ਮੈਂ ਕਿਹਾ ਚੱਲ ਵੀ ਤਾਂ ਕਰਕੇ ਜਲਦੀ ਜਲਦੀ ਲੱਗੀ ਹੋਈ ਸੀ। ਬਸ ਉਸ ਤੋਂ ਬਾਅਦ ਮੈਂ ਜਦੇ ਮਸਾਲੇ ਤਿਆਰ ਕਰ ਲਏ ਸੀ। ਜਿਵੇਂ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਨਾ ਵੀ ਮੈਂ ਤਾਂ ਜਿਵੇਂ ਪਾਲਕ ਸੀ, ਆਲੂ ਸੀ, ਉਹ ਮੈਂ ਨਾ ਧੋ ਕੇ ਰੱਖਤੇ ਸੀ, ਕਿਉਂਕਿ ਜਿਵੇਂ ਘਰ ਦੀ ਪਾਲਕ ਆ ਨਾ, ਉਹਦੇ ਵਿੱਚੋਂ ਪਾਣੀ ਵੀ ਜ਼ਿਆਦਾ ਨਿਕਲਦਾ ਹੈ ਨਾ। ਇਸੇ ਕਰਕੇ ਮੈਂ ਨਾ ਟੋਕਰੀ ਦੇ ਵਿੱਚ ਰੱਖਤੀ ਸੀ ਧੋ ਸਮਾਰ ਕੇ ਐਨ ਚੰਗੀ ਤਰ੍ਹਾਂ, ਵੀ ਉਹਦੇ ਵਿੱਚੋਂ ਜਿਹੜਾ ਮਤਲਬ ਪਾਣੀ ਆ ਉਹ ਨਿਕਲ ਜਾਵੇ। ਫਿਰ ਮੈਂ ਜਿਹੜੇ ਖੜ੍ਹੇ ਸੀ ਮਸਾਲੇ ਸੀਗੇ, ਜਿਵੇਂ ਸਾਬਤ ਹੀ ਸੀ ਵੀ ਪਿਆਜ਼, ਲਸਣ, ਅਦਰਕ ਵਗੈਰਾ, ਉਹ ਮੈਂ ਉੱਦਾਂ ਹੀ ਉਹਨਾਂ ਨੂੰ ਵਿਸਲ ਮਰਾ ਲਈ ਸੀ। ਵਿਸਲ ਮਰਾ ਕੇ ਮੈਂ ਕਿਹਾ ਬਾਅਦ ਵਿੱਚ ਬਲੈਂਡਰ ਫੇਰ ਲੈਂਦੀ ਹੁੰਦੀ ਹਾਂ। ਫਿਰ ਮੈਂ ਨਾਲ ਇਹ ਸੀਗਾ ਵੀ ਜਿਵੇਂ ਚਣਿਆਂ ਦੀ ਸਬਜ਼ੀ ਬਣਾਉਣੀ, ਉਹ ਮੈਂ ਇਕੱਲੇ ਚਣਿਆਂ ਦੀ ਬਣਾਉਂਦੀ ਹੁੰਦੀ, ਉਹਦੇ ਵਿੱਚ ਆਲੂ ਨਹੀਂ ਪਾਉਂਦੇ ਹੈਗੇ ਅਸੀਂ। ਅਤੇ ਇਸੇ ਲਈ ਫਿਰ ਮੈਂ ਨਾ ਜਿਵੇਂ ਥੋੜ੍ਹੇ ਜਿਹੇ ਚਣਿਆਂ ਦੇ ਵਿੱਚ ਬਲੈਂਡਰ ਫੇਰ ਲੈਂਦੀ ਹੁੰਦੀ ਹਾਂ, ਫਿਰ ਉਹ ਨਾਲੇ ਤਾਂ ਵੀ ਇਹਦੀ ਸਬਜ਼ੀ ਦੀ ਜਿਹੜੀ ਤਰੀ ਆ ਉਹ ਵੀ ਗਾੜ੍ਹੀ ਹੋ ਜਾਂਦੀ ਆ। ਇਹ ਹੁੰਦਾ ਹਾਂਜੀ, ਤੁਸੀਂ ਜ਼ਿਆਦਾ ਪਿਆਜ਼ ਪਾਉਣੇ ਚਾਹੁੰਦੇ ਹੋ ਤਾਂ ਤੁਸੀਂ ਪਾ ਸਕਦੇ ਹੋ, ਇਹ ਚੀਜ਼ ਦੀ ਤਾਂ ਨਹੀਂ ਕੋਈ ਹੈਗੀ ਵੀ ਤੁਸੀਂ ਵੀ ਪਿਆਜ਼ਾਂ ਦੇ ਨਾਲ ਵੀ ਹੋ ਜਾਂਦੀ ਹੈ। ਪਰ ਇਹ ਹੋ ਜਾਂਦਾ ਜੀ ਚਲੋ ਹਰ ਇੱਕ ਦੇ ਆਪਦੇ ਆਪਦੇ ਹੈ ਨਾ ਘਰੋਂ, ਜਿਵੇਂ ਕਿ ਘਰ ਦੇ ਕਿਵੇਂ ਖਾਂਦੇ ਨੇ ਸਬਜ਼ੀ ਵਗੈਰਾ, ਉਹਨਾਂ ਦਾ ਇਹ ਹੋ ਜਾਂਦਾ। ਪਰ ਸਾਡੇ ਜੀ ਇਹ ਹੋ ਜਾਂਦਾ ਵੀ ਥੋੜ੍ਹੇ ਜਿਹੇ ਚਣੇ ਘੱਟ ਪਸੰਦ ਕਰਦੇ, ਇਹ ਹੁੰਦਾ ਵੀ ਉਹਦੀ ਤਰੀ ਬਣੀ ਹੋਈ ਹੋਵੇ ਵੀ ਉਹ ਜ਼ਿਆਦਾ ਵਧੀਆ ਲੱਗਦੀ ਆ। ਇਸੇ ਕਰਕੇ ਫਿਰ ਮੈਂ ਥੋੜ੍ਹੀ ਜਿਹੀ ਇਹ ਹੋ ਜਾਂਦਾ ਵੀ ਚਣੇ ਨਾ ਵਿੱਚ ਬਲੈਂਡਰ ਕਰ ਲੈਂਦੀ ਹੁੰਦੀ ਹਾਂ, ਉਹਦੇ ਵਿੱਚ ਗ੍ਰੈਂਡਰ ਫੇਰ ਦਿੰਦੀ ਹੁੰਦੀ ਹਾਂ, ਵੀ ਉਹ ਫਿਰ ਬਹੁਤ ਵਧੀਆ ਤਰੀ ਬਣ ਜਾਂਦੀ ਹੈ। ਫਿਰ ਆਪਾਂ ਜੀ ਰੋਟੀ ਪਾਣੀ ਖਾ ਕੇ ਫ੍ਰੀ ਹੋ ਕੇ ਇੱਥੇ ਵੜ ਗਏ ਸੀਗੇ ਬਿਸਤਰਿਆਂ ਦੇ ਵਿੱਚ। ਇਹ ਹੋ ਜਾਂਦਾ ਏ ਹੁਣ ਜਿਵੇਂ ਜਲਦੀ ਜਲਦੀ ਜੇ ਬਸ ਜੀ ਹੁਣ ਥੋੜ੍ਹੀ ਦੇਰ ਬੈਠਾਂਗੇ, ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਜਿਵੇਂ ਮੰਮੀ ਵੀ ਲੇਟ ਹੋ ਗਈ ਸੀ, ਆਏ ਨਹੀਂ ਸੀ ਜਲਦੀ। ਹੁਣ ਮੰਮੀ ਨਾਲ ਬੈਠ ਕੇ ਗੱਲਾਂ ਬਾਤਾਂ ਕਰਾਂਗੇ, ਨਾਲੇ ਉਹਨਾਂ ਦੀਆਂ ਸੁਣਾਂਗੇ ਸੁਣਾਵਾਂਗੇ, ਬਸ ਇਹੀ ਗੱਲ ਕੰਮ ਕਾਰ ਹੋ ਜਾਂਦੇ ਨੇ ਹੈ ਨਾ, ਕਿਉਂਕਿ ਮੰਮੀ ਨਾਲ ਵੀ ਹਜੇ ਉਹਨਾਂ ਦੇ ਆਇਆਂ ਤੋਂ ਬਾਅਦ ਕੋਈ ਗੱਲਬਾਤ ਕਰਨ ਦਾ ਟਾਈਮ ਨਹੀਂ ਸੀ ਲੱਗਿਆ। ਪਰ ਸਬਜ਼ੀਆਂ ਦੋਨੋਂ ਬਹੁਤ ਜ਼ਿਆਦਾ ਟੇਸਟੀ ਬਣੀਆਂ ਸੀਗੀਆਂ, ਭੁਰਜੀ ਵੀ ਪਾਲਕ ਦੀ ਹੈ ਨਾ। ਬੱਚਿਆਂ ਨੂੰ ਵੀ ਵੱਧ ਤੋਂ ਵੱਧ ਦਿਆ ਕਰੋ। ਫਤਿਹ ਨੂੰ ਨਾ ਬਹੁਤ ਜ਼ਿਆਦਾ ਟੇਸਟੀ ਲੱਗੀ, ਉਹਨੇ ਤਾਂ ਦੂਜੀ ਵਾਰ ਪਵਾ ਕੇ ਵੀ ਖਾਧੀ, ਕਹਿੰਦਾ ਕਿਉਂਕਿ ਜੀ ਇਹ ਹੋ ਜਾਂਦਾ ਵੀ ਥੋੜ੍ਹਾ ਜਿਹਾ ਤੜਕੇ ਦਾ, ਥੋੜ੍ਹਾ ਜਿਹਾ ਪਿਆਰ ਦਾ, ਸਾਰੀਆਂ ਚੀਜ਼ਾਂ ਦੇ ਮਿਕਸਰ ਨਾਲ ਕਹਿੰਦੇ ਹੁੰਦੇ ਨੇ ਵੀ ਚੀਜ਼ਾਂ ਵਧੀਆ ਬਣਦੀਆਂ ਨੇ।
ਹੁਣ ਆਪਾਂ ਦੁੱਧ ਪੀ ਕੇ, ਕਿਉਂਕਿ ਜੀ ਕੋਈ ਹੋਰ ਪੀਵੇ ਨਾ ਪੀਵੇ, ਬਟ ਮੇਰੇ ਲਈ ਤਾਂ ਇਹ ਨੀਂਦ ਦੀ ਗੋਲੀ ਦਾ ਕੰਮ ਕਰਦਾ ਹੈ, ਕਿਉਂਕਿ ਜੀ ਜਿਹੋ ਜਿਹੀ ਨੀਂਦ ਦੀ ਗੋਲੀ ਲੈ ਲਈ, ਉਹੋ ਜਿਹਾ ਦੁੱਧ ਪੀ ਲਿਆ। ਪਰ ਮੈਨੂੰ ਤਾਂ ਇਹ ਹੁੰਦਾ, ਜਿਸ ਦਿਨ ਮੈਂ ਨਹੀਂ ਜੇ ਨਾ ਪੀਵਾਂ ਨਾ, ਫਿਰ ਮੈਨੂੰ ਇਹ ਲੱਗਦਾ ਹੁੰਦਾ ਵੀ ਹਾਏ, ਅੱਜ ਤਾਂ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ। ਹੁਣ ਸਾਰੇ ਇਕੱਠੇ ਬੈਠੇ ਗੱਲਾਂ ਕਰ ਰਹੇ ਸੀਗੇ, ਕਹਿੰਦੇ ਬਲੌਗਰ ਸਾਹਿਬ ਕਹਿੰਦੇ ਤੁਸੀਂ ਆਪਦੀ ਵੀਡੀਓ ਬਣਾਵੋ, ਇੱਦਾਂ ਮਖੌਲ ਕਰਨ ਲੱਗੇ ਸੀ। ਮੈਂ ਕਿਹਾ ਚਲੋ ਕੋਈ ਨਾ, ਮੈਂ ਕਿਹਾ ਫਿਰ ਮੇਰੇ ਨਾਲ ਫੋਟੋਆਂ ਖਿਚਾਇਆ ਕਰੂੰਗੇ ਉਹਨੂੰ। ਹੁਣ ਜੀ ਆਪਾਂ ਬਲੌਗ ਦਾ ਕਰਦੇ ਹਾਂ end. Okay, bye, take care. Like, share, comment ਕਰਨਾ ਨਾ ਭੁੱਲਿਓ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Okay, bye, love you, take care all members.